ਅਸਲਾਮ ਵਾਲੇਕੁਮ, ਸਤਿ ਸ੍ਰੀ ਅਕਾਲ, ਕਿੱਦਾਂ ਚੱਲ ਵੀਰੋ, ਠੀਕ ਠਾਕ ਹੋ? ਲਓ, ਜਿੱਦਾਂ ਆਪਾਂ ਗੱਲ ਕੀਤੀ ਸੀ ਕਿ ਇੱਕ ਦਫਾ ਦੁਬਾਰਾ ਫੇਰ ਜਿੰਨੇ ਵੀ ਪੰਜਾਬੀ ਐਕਟਰ ਨੇ ਨਾ, ਉਹਨਾਂ ਦਾ ਫੇਰਾ ਪੰਜਾਬ 'ਚ ਦੁਬਾਰਾ ਪੈਣਾ ਚਾਹੀਦਾ ਹੈ। ਇੱਕ ਵਾਰੀ ਤੇ ਪਹਿਲੇ ਜਦੋਂ ਫਲੱਡ ਆਇਆ ਸੀ, ਉਦੋਂ ਤਾਂ ਸਾਰਿਆਂ ਨੇ ਪਾਣੀ ਦੇ ਵਿੱਚ ਮਦਦ ਕੀਤੀ ਹੈ।
ਪੈਣਾ ਚਾਹੀਦਾ।
ਕਹਿੰਦਾ ਇੱਕ ਵਾਰੀ ਹੁਣ ਥੋੜਾ ਕੁ ਜਿੰਨਾ ਫੇਰ ਦੁਬਾਰਾ ਅਸੀਂ ਇੱਕ ਪੋਡਕਾਸਟ ਵੇਖਣ ਦੇ ਸੀ, ਕਹਿੰਦੇ ਸੀ ਇੱਕ ਵਾਰੀ ਫੇਰ ਦੁਬਾਰਾ ਜਿਹੜਾ ਪੰਜਾਬੀਆਂ ਦਾ ਜਿੰਨੇ ਵੀ ਸਟਾਰ ਹੈਗੇ ਨੇ ਨਾ, ਇਹਨਾਂ ਦਾ ਪੰਜਾਬ ਦੇ ਵਿੱਚ ਫੇਰਾ ਪਵੇ, ਕਿਉਂਕਿ ਕੰਮ ਥੋੜਾ ਕੁ ਜਿੰਨਾ ਕਹਿੰਦੇ ਸੀ ਠੰਡਾ ਪੈ ਰਿਹਾ, ਕਿ ਜਿਵੇਂ ਲੋਕਾਂ ਨੂੰ ਪਤਾ ਚੱਲ ਰਿਹਾ ਹੁਣ ਪਾਣੀ ਘਟਦਾ ਪਿਆ, ਜਿਵੇਂ ਬੰਦਾ ਰਿਲੈਕਸ ਨਹੀਂ ਹੋ ਰਿਹਾ, ਪਰ ਕਹਿੰਦਾ ਹਜੇ ਰਿਲੈਕਸ ਹੋਣ ਦਾ ਟਾਈਮ ਨਹੀਂ ਹੈ।
ਹੂੰ
ਇੱਕ ਵਾਰੀ ਕਹਿੰਦਾ ਫੇਰ ਜ਼ਰਾ ਨਾ ਧਮੱਲੇ ਨਾਲ ਫੇਰ ਦੁਬਾਰਾ ਪੰਜਾਬੀ ਜਿੰਨੇ ਵੀ ਸਿੰਗਰ ਨੇ, ਉਹਨਾਂ ਨੂੰ ਆਉਣਾ ਪੈਣਾ ਹੈ। ਤੇ ਇਸ ਗੱਲ ਦੀ ਪੋਡਕਾਸਟ ਸੁਣ ਕੇ ਗਿੱਪੀ ਗਰੇਵਾਲ ਭਾਜੀ ਸਭ ਤੋਂ ਪਹਿਲੇ ਆ ਗਏ ਵਿੱਚ, ਕਹਿੰਦੇ ਮੈਂ ਫੇਰ ਦੁਬਾਰਾ
ਹੂੰ ਹੂੰ
ਅੱਛਾ ਅੱਛਾ ਸਨੀ ਭਾਜੀ, ਆਪਾਂ ਇਹ ਸਕਰੀਨ ਤੇ ਇੱਕ ਤਸਵੀਰ ਦਿਖਾਣੇ ਪਏ ਆ, ਠੀਕ
ਆਵਾਂਗਾ।
ਹੂੰ
ਹੈ। ਉਹਨਾਂ ਨੇ ਦੇਖੋ ਕਸ਼ਤੀ ਕਿਸ ਤਰ੍ਹਾਂ ਬਣਾਈ ਹੈ। ਥੱਲੇ ਉਹਨਾਂ ਨੇ ਦੋ ਟਿਊਬਾਂ ਲਾਤੀਆਂ
ਥੱਲੇ ਦੋ ਟੁੱਪਾਂ ਨੇ ਤੇ
ਓਏ ਹੋਏ ਹੋਏ,
ਟਰੈਕਟਰ ਦੀਆਂ, ਠੀਕ ਹੈ, ਉੱਤੇ ਮੰਜਾ ਲਾ ਕੇ ਤੇ ਉਹਨਾਂ ਨੇ ਉਹਨਾਂ ਨੂੰ ਬੰਨ੍ਹ ਦਿੱਤਾ ਹੈ, ਠੀਕ ਹੈ।
ਮੰਜਾ। ਹਾਂ,
ਤੇ ਉਹ ਕਸ਼ਤੀ ਦੀ ਵੇਖੋ ਆਪ ਪਾਣੀ ਦੇ ਵਿੱਚ ਹੈ ਤੇ ਬੱਚਿਆਂ ਨੂੰ
ਹੂੰ ਬੱਚਿਆਂ ਨੂੰ
ਤੇ ਬੱਚੇ ਜਿਹੜੇ ਨੇ
ਤੇ ਜਿਹੜਾ ਉਹਨਾਂ ਦਾ ਕੋਈ
ਬਿਠਾ
ਉਹ
ਸਮਾਨ ਹੈਗਾ ਤੇ ਉਹਨੂੰ ਨਾਲ ਲੈ ਕੇ ਜਾ ਰਹੇ ਨੇ।
ਕੇ ਤੇ ਉਹਨਾਂ ਨੂੰ ਕੀਤਾ ਸਮਾਨ ਸਾਰਾ ਆਪਣਾ ਨਾਲ ਲੈ ਕੇ ਕੀਤਾ।
ਅੱਛਾ, ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਇਹਦੇ ਤੇ ਕਰਦੇ ਹਾਂ ਗੱਲਬਾਤ।
ਪਹਿਲੇ ਵੇਖੀਏ ਜੀ, ਗਿੱਪੀ ਗਰੇਵਾਲ ਫਿਰ ਦੁਬਾਰਾ ਆ ਗਏ ਨੇ ਜੀ।
ਬਚਾਉਣੀ ਸੀ, ਬੇਜ਼ਬਾਨਾਂ ਦੀ ਜਾਨ ਬਚਾਉਣੀ ਸੀ, ਹੁਣ ਉਹਨਾਂ ਦਾ ਮੁੜ ਵਸੇਵਾ ਕਿਵੇਂ ਕਰਨਾ, ਉਸ ਪੱਧਰ ਤੇ ਕੰਮ ਚੱਲਦਾ।
ਇਹ ਵਸੇਵੇਂ ਵਾਲਾ ਹੀ ਫਾਰਮੈਟ ਹੈ ਜੀ। ਹੁਣ ਜਿਹੜੀਆਂ ਚੀਜ਼ਾਂ ਦੀ ਰਿਕੁਆਇਰਮੈਂਟ ਆ ਰਹੀ ਆ, ਹਾਲੇ ਤਾਂ ਇਹ ਮਿਸ਼ਨ ਫੁੱਲ ਫੁੱਲ ਸਪੀਡ ਤੇ ਜਾਰੀ ਹੋਈ ਆ। ਆਪਾਂ ਤਾਂ ਪਹਿਲਾਂ ਵੀ ਇਹ ਕਹਿ ਰਹੇ ਹਾਂ ਕਿ ਇਹ ਨਹੀਂ ਗਾ ਕਿ ਆਪਾਂ ਹੁਣ ਪੰਜ ਦਸ ਦਿਨ ਕਰਕੇ ਕੰਮ ਨਿਬੇੜ ਦਈਏ, ਇਹ ਤਾਂ ਵਕਤ ਲੱਗਣਾ।
ਹੂੰ
ਕਈ ਘਰਾਂ ਦੇ ਵਿੱਚ ਸਾਰਾ ਹੀ ਸਮਾਨ ਰੁੜ ਗਿਆ, ਉਹਨਾਂ ਕੋਲ ਕੋਈ ਚੀਜ਼ ਵੀ ਹੈ ਨਹੀਂ ਗੀ, ਹੈ ਨਾ। ਸੋ ਉੱਥੇ ਉੱਥੇ ਉਹ ਚੀਜ਼ਾਂ ਪਹੁੰਚਾਈਆਂ ਜਾਣਗੀਆਂ। ਪੰਜਾਬੀ ਤਾਂ ਵੈਸੇ ਹੀ ਖੁੱਲ੍ਹੇ ਦਿਲ ਦੇ ਨੇ ਜੀ, ਐਤਕੀ ਤਾਂ ਆਪਣੇ ਘਰ 'ਚ ਆਪ ਘਰੇ ਹੀ ਭੀੜ ਪੈ ਗਈ, ਸੋ ਸਾਰਿਆਂ ਨੇ ਮਦਦ ਕਰਨੀ ਹੋ ਸੀਗੀ ਜੀ।
ਹੂੰ ਬਿਲਕੁਲ।
ਪੰਜਾਬ ਤੇ ਪੰਜਾਬ ਤੇ ਜਦੋਂ ਪਾਣਾ ਜਿਹੜਾ
ਗਿੱਪੀ।
ਗਿੱਪੀ ਗਰੇਵਾਲ ਹੁਣ
ਬੁਰਾ ਵਕਤ ਆਣਾ, ਉਦੋਂ ਪੰਜਾਬੀਆਂ ਨੇ ਹੀ ਨਾਲ ਖੜਨਾ।
ਅੱਛਾ
ਕਈ ਪਿੰਡਾਂ 'ਚ ਹੋ ਸਕਦਾ ਦੌਰਾ ਕਰਨ, ਜਿੱਥੇ ਉਹ ਸਮਾਨ ਡੋਨੇਟ ਕਰਨਾ।
ਅੱਛਾ, ਇਹ ਕੀ ਫਰਿੱਜਾਂ ਨੇ?
ਸਾਹਮਣੇ ਇੱਕ ਟਰੱਕ ਆ ਜਿਹੜਾ ਉਹ ਫਰਿੱਜਾਂ ਦਾ ਭਰ ਕੇ ਇਸ ਥਾਂ
ਹਾਂ, ਫਰਿੱਜਾਂ ਦਾ
ਇਹ ਫਰਿੱਜਾਂ ਦਾ ਭਰ ਕੇ ਆਇਆ ਪਿਆ ਪੂਰਾ,
ਦੇ ਉੱਤੇ ਪਹੁੰਚਿਆ। ਤਾਂ
ਮੈਟਰਸ,
ਮੈਟਰਸ, ਗੱਦੇ ਵਗੈਰਾ, ਕਿ ਘਰ, ਕਿਉਂਕਿ ਘਰ ਦੇ ਵਿੱਚ ਜਿੰਨੀ ਵੀ ਪੇਟੀਆਂ ਵਿੱਚ ਹਰ ਚੀਜ਼ ਤੇ ਖਰਾਬ ਹੋ ਗਈ।
ਹਰ ਚੀਜ਼ ਤੇ ਖਰਾਬ ਹੋ ਗਈ ਹੈ ਨਾ।
ਔਖੇ ਸਮੇਂ ਦੇ ਵਿੱਚ ਪੰਜਾਬ ਦੇ ਪੁੱਤ ਪੰਜਾਬ ਦੇ ਨਾਲ ਨੇ। ਪੰਜਾਬੀ ਅਦਾਕਾਰ ਗਿੱਪੀ ਗਰੇਵਾਲ ਵੀ ਲਗਾਤਾਰ ਡਟੇ ਹੋਏ ਨੇ। ਬੜਾ ਔਖਾ ਸਮਾਂ ਪੰਜਾਬ ਦੇ ਲਈ, ਲਗਾਤਾਰ ਤੁਸੀਂ ਵੀ ਡਟੇ ਹੋਏ ਹੋ, ਮਦਦ ਕਰ ਰਹੇ ਹੋ ਜਿਹੜੇ ਹੜ੍ਹ ਪ੍ਰਭਾਵਿਤ ਲੋਕ।
ਭਾਜੀ ਬਿਲਕੁਲ ਜੀ, ਮੈਨੂੰ ਲੱਗਦਾ ਕਿ ਸਾਰੇ ਹੀ ਲੱਗੇ ਹੋਏ ਨੇ ਜੀ, ਔਰ ਇਸ ਵਕਤ ਲੋੜ ਆ ਪੰਜਾਬ ਨੂੰ, ਔਰ ਮੈਨੂੰ ਲੱਗਦਾ ਜਿੰਨੇ ਵੀ ਲੱਗੇ ਹੋਏ ਨੇ ਸਾਰੇ, ਚਾਹੇ ਕੋਈ ਸੈਲੀਬ੍ਰਿਟੀ ਨੇ, ਚਾਹੇ ਬਿਜ਼ਨਸਮੈਨ ਨੇ, ਕੋਈ ਵੀ ਬੰਦਾ ਵਾ, ਸੋ ਹਰ ਬੰਦੇ ਆਪਣੇ ਆਪਣੇ
ਬਿਲਕੁਲ ਇਸ ਤਰ੍ਹਾਂ ਹੀ ਹੈ।
ਤੌਰ ਦੇ ਉੱਤੇ ਲੱਗੇ ਹੋਏ ਨੇ, ਜਿੰਨੀ ਮਦਦ ਕਰ ਸਕਦੇ ਨੇ, ਔਰ ਮੈਂ ਸਾਰਿਆਂ ਦਾ ਤਹਿ ਦਿਲੋਂ thanks ਕਰਦਾ ਵਾਂ। ਸੋ ਬਹੁਤ ਲੋੜ ਆ ਇਸ ਵੇਲੇ ਪੰਜਾਬ ਨੂੰ, ਔਰ ਪੰਜਾਬੀ ਤਾਂ ਵੈਸੇ ਹੀ ਖੁੱਲ੍ਹੇ ਦਿਲ ਦੇ ਨੇ ਜੀ, ਐਤਕੀ ਤਾਂ ਆਪਣੇ ਘਰ 'ਚ ਆਪ ਆਪ ਭੀੜ ਘਰੇ ਹੀ ਭੀੜ ਪੈ ਗਈ, ਸੋ ਸਾਰਿਆਂ ਨੇ ਮਦਦ ਕਰਨੀ ਹੋ ਸੀਗੀ ਜੀ।
ਹਾਂ,
ਬਿਲਕੁਲ। ਅੱਜ ਕਿੰਨੇ ਫਰਿੱਜ ਨੇ ਜਿਹੜੇ ਅੱਜ ਡੋਨੇਟ ਕਰਨ ਦੇ ਲਈ ਲੈ ਕੇ ਆਏ ਹੋ, ਕਿੰਨੀ ਕੁ ਲੋੜ ਹਾਲੇ ਹੋਰ ਇਸ ਚੀਜ਼ ਦੀ?
ਕਿਉਂਕਿ ਪੰਜਾਬ ਘਰ ਹੀ ਹੈ।
ਭਾਜੀ ਲੋੜ ਤਾਂ ਉਰੇ ਬਹੁਤ ਚੀਜ਼ਾਂ ਦੀ ਹੈ, ਮੈਨੂੰ ਲੱਗਦਾ ਅੱਜ ਤਾਂ ਸ਼ਾਇਦ ਸੌ ਫਰਿੱਜ ਆ, ਪਤਾ ਨਹੀਂ ਪੰਜਾਹ ਫਰਿੱਜ ਆ, ਅਤੇ ਆਉਣੇ ਨੇ ਫਰਿੱਜ ਹੋਰ ਅਤੇ ਉਹ ਡੇਲੀ ਆਉਣਗੇ। ਮਤਲਬ ਇਕੱਲੇ ਫਰਿੱਜਾਂ ਦੀ ਰਿਕੁਆਇਰਮੈਂਟ ਨਹੀਂ ਕਿ ਉਹ ਕਈ ਘਰਾਂ ਦੇ ਵਿੱਚ ਸਾਰਾ ਹੀ ਸਮਾਨ ਰੁੜ ਗਿਆ, ਉਹਨਾਂ ਕੋਲ ਕੋਈ ਚੀਜ਼ ਵੀ ਹੈ ਨਹੀਂ ਗੀ, ਹੈ ਨਾ। ਸੋ ਉੱਥੇ ਉੱਥੇ ਉਹ ਚੀਜ਼ਾਂ ਪਹੁੰਚਾਈਆਂ ਜਾਣਗੀਆਂ। ਸੋ ਮੱਝਾਂ ਦੀ ਰਿਕੁਆਇਰਮੈਂਟ ਆ, ਅੱਗੇ ਹੋਰ ਕਈ ਚੀਜ਼ਾਂ ਦੀ ਰਿਕੁਆਇਰਮੈਂਟ ਆ, ਜਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹ ਉਹਨਾਂ ਦੇ ਉੱਤੇ ਕੰਮ ਕੀਤਾ ਜਾਊਗਾ। ਕਿਉਂਕਿ ਕੀ ਹੈ ਕਿ ਹੁਣ ਇਹ ਪ੍ਰੋਪਰ ਇਹ ਸਾਰੇ ਜਿਹੜੀਆਂ ਸੰਸਥਾਵਾਂ ਵਾਲੇ ਨੇ ਉਹ ਪ੍ਰੋਪਰ ਚਾਰਟ ਬਣਾ ਰਹੇ ਨੇ ਕਿ ਕਿੱਥੇ ਕੀ ਰਿਕੁਆਇਰਮੈਂਟ ਆ, ਕਿਤੇ ਕਿਸੇ ਚੀਜ਼ ਦੀ ਰਿਕੁਆਇਰਮੈਂਟ ਆ, ਕਿਤੇ ਕਿਸੇ ਚੀਜ਼ ਦੀ, ਉਸ ਅਕੋਰਡਿੰਗ ਚੀਜ਼ਾਂ ਲਿਆਂਦੀਆਂ ਜਾਣਗੀਆਂ।
ਬਿਲਕੁਲ। ਤਾਂ ਅਜਿਹੇ ਸਮੇਂ ਦੇ ਵਿੱਚ ਮੁੜ ਵਸੇਵੇਂ ਦਾ ਹੁਣ ਅਗਲਾ ਪ੍ਰੋਜੈਕਟ ਚੱਲ ਪਿਆ। ਪਹਿਲਾਂ ਤਾਂ ਇਨਸਾਨਾਂ ਦੀ ਜਾਨ ਬਚਾਉਣੀ ਸੀ, ਬੇਜ਼ਬਾਨਾਂ ਦੀ ਜਾਨ ਬਚਾਉਣੀ ਸੀ, ਹੁਣ ਉਹਨਾਂ ਦਾ ਮੁੜ ਵਸੇਵਾ ਕਿਵੇਂ ਕਰਨਾ, ਉਸ ਪੱਧਰ ਤੇ ਕੰਮ ਚੱਲ ਪਿਆ।
ਇਹ ਵਸੇਵੇਂ ਵਾਲਾ ਹੀ ਫੋਰਮੈਟ ਆ ਜੀ। ਹੁਣ ਜਿਹੜੀਆਂ ਆਹ ਚੀਜ਼ਾਂ ਦੀ ਰਿਕੁਆਇਰਮੈਂਟ ਆ ਰਹੀ ਆ, ਇਹ ਉਹੀ ਚੀਜ਼ਾਂ ਨੇ ਵੀ ਹੁਣ ਉਹਨਾਂ ਦੇ ਘਰ ਜਿਨ੍ਹਾਂ ਦੇ ਸਾਰਾ ਕੁਛ ਹੀ ਘਰ ਚੋਂ ਰੁੜ ਗਿਆ, ਫਰਨੀਚਰ ਰੁੜ ਗਿਆ ਉਹਨਾਂ ਦਾ, ਸਾਰੀਆਂ ਚੀਜ਼ਾਂ ਰੁੜ ਗਈਆਂ, ਹੈ ਨਾ, ਭਾਂਡੇ ਟੀਂਡੇ ਵੀ ਰੁੜ ਗਏ ਨੇ, ਹੈ ਨਾ, ਨਾ ਕੋਈ ਪੈਸਾ ਧੇਲਾ ਰਿਹਾ, ਜ਼ਮੀਨਾਂ ਖਰਾਬ ਹੋ ਗਈਆਂ ਅਤੇ ਨਾ ਕੋਈ ਇਨਕਮ ਦਾ ਸੋਰਸ ਆ। ਸੋ ਉਹਨਾਂ ਦੀ ਕੋਸ਼ਿਸ਼ ਆ ਕਿ ਇੱਕ ਵਾਰੀ ਉਹਨਾਂ ਦੇ ਪਹਿਲਾਂ ਘਰ ਘੁਰ ਸੈੱਟ ਕਰ ਦਈਏ, ਉਹ ਰਹਿਣ ਜੋਗੇ ਹੋਣ, ਹੈ ਨਾ। ਉਸ ਤੋਂ ਬਾਅਦ ਜਦ ਤੱਕ ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚੋਂ ਹੁਣ ਉਹ ਕਿਵੇਂ ਗਾਰਾ ਗੂਰਾ ਕੱਢਿਆ ਜਾਊਗਾ ਫਿਰ ਦੁਬਾਰਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀਗਾ, ਕਿਉਂਕਿ ਕਈ ਵਾਰੀ ਤਾਂ ਜ਼ਮੀਨਾਂ ਦਾ ਪਤਾ ਹੀ ਨਹੀਂ ਲੱਗਣਾ, ਇੰਨੀ ਇੰਨੀ ਗਾਰ ਚੜ੍ਹ ਗਈ ਸੀਗੀ, ਸ਼ਾਇਦ ਦੁਬਾਰਾ ਤੋਂ ਹੀ ਸ਼ੁਰੂ ਕੰਮ ਕਰਨਾ ਪਵੇ, ਤਕਸੀਮਾਂ ਤਕਸੂਮਾਂ ਹੋਣਗੀਆਂ ਜ਼ਮੀਨਾਂ ਦੀਆਂ, ਫਿਰ ਤੋਂ ਉਹ ਹਟਾ ਕੇ ਦੁਬਾਰਾ ਖੇਤੀ ਸ਼ੁਰੂ ਕੀਤੀ ਜਾਊਗੀ। ਕਿੰਨਾ ਟਾਈਮ ਲੱਗਦਾ ਉਸ ਚੀਜ਼ ਨੂੰ।
ਉਹ ਉਹੀ ਗੱਲ ਆ ਗਈ ਨਾ, ਗਾਰ ਬਹੁਤ ਚੜਿਆ ਹੋਇਆ ਹੈ।
ਤੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਰੇਤ ਭਰ ਗਈ ਤਾਂ ਉਹ ਕਿਸਾਨਾਂ ਨੂੰ ਅਗਲੀ ਫਸਲ ਦਾ ਵੀ ਫਿਕਰ ਪੈ ਗਿਆ, ਝੋਨਾ ਮਰ ਜਾਣਾ, ਕਣਕ ਖਮਨੀ ਹੋਣੀ ਹੈ ਕਈ ਇਲਾਕਿਆਂ ਦੇ ਵਿੱਚ ਜਿਹੜੇ ਬਾਰਡਰ ਦੇ ਦਰਿਆ ਦੇ ਨਾਲ ਲਾਗੇ ਇਲਾਕੇ ਲੱਗਦੇ ਸੀ, ਕਰਜ਼ਾ ਵੀ ਉਹਨਾਂ ਦੇ ਸਿਰ ਚੜ੍ਹੇਗਾ, ਕਰਜ਼ੇ ਦੀ ਜਿਹੜੀ ਕਿਸ਼ਤਾਂ ਵੀ ਟੁੱਟਣਗੀਆਂ, ਵਿਆਜ ਵੀ ਵਧੇਗਾ।
ਜ਼ਿਆਦਾ ਚੜੀ ਹੈ ਹਜੇ ਫਸਲਾਂ, ਕਹਿੰਦੇ ਸੀ ਦੋ ਦੋ ਤੇ ਦੋ ਤੇ ਫਸਲਾਂ ਹੋਣੀਆਂ ਨਹੀਂ ਨੇ।
ਬਿਲਕੁਲ ਜੀ, ਇਹ ਚੀਜ਼ਾਂ ਸਾਰੀਆਂ ਹੋਣਗੀਆਂ ਜੀ। ਉਹਦੇ ਲਈ ਦੇਖੋ ਐਂ ਆ ਕਿ ਹਾਲੇ ਤਾਂ ਮਿਸ਼ਨ ਫੁੱਲ ਫੁੱਲ ਸਪੀਡ 'ਤੇ ਜਾਰੀ ਹੋਈ ਆ। ਆਪਾਂ ਤਾਂ ਪਹਿਲਾਂ ਵੀ ਇਹ ਕਹਿ ਰਹੇ ਹਾਂ ਕਿ ਇਹ ਨਹੀਂ ਗਾ ਕਿ ਆਪਾਂ ਹੁਣ ਪੰਜ ਦਸ ਦਿਨ ਕਰਕੇ ਕੰਮ ਨਿਬੇੜ ਦਈਏ, ਇਹ ਤਾਂ ਵਕਤ ਲੱਗਣਾ। ਅਸੀਂ ਵੀ ਜਿਨ੍ਹਾਂ ਨਾਲ ਜੁੜੇ ਹਾਂ, ਅਸੀਂ ਸਾਰਿਆਂ ਨਾਲ ਐ ਲੰਮੇ ਸਮੇਂ ਲਈ ਜੁੜੇ ਹਾਂ ਕਿ ਯਾਰ ਤੁਸੀਂ ਸਾਨੂੰ ਉਸ ਹਿਸਾਬ ਨਾਲ ਦੱਸੋ। ਸੋ ਮੈਂ ਸਾਰਿਆਂ ਨੂੰ, ਕਿਉਂ ਕਈ ਆਰਟਿਸਟ ਜਾਂ ਕਈ ਵੀਰ ਭੈਣ ਜਾਂ ਕਈ ਬਿਜ਼ਨਸਮੈਨ ਇੱਥੇ ਪਹੁੰਚ ਨਹੀਂ ਸਕੇ, ਸੋ ਜਿਹੜੇ ਨਹੀਂ ਪਹੁੰਚ ਸਕੇ, ਸੋ ਆਪਣਾ ਫਰਜ਼ ਬਣਦਾ ਕਿ ਆਪਾਂ ਉਹਨਾਂ ਨੂੰ ਵੀ ਪੂਰਾ ਐਪਰੀਸ਼ੀਏਟ ਕਰੀਏ ਜਿਹੜੇ ਹੈਲਪ ਭੇਜ ਰਹੇ ਨੇ।
ਹਾਂ, ਕਈ ਆ ਨਹੀਂ ਨਾ ਸਕੇ।
ਆਪਣਾ ਕੰਮ ਕਰੋ ਸਾਰੇ ਜਣੇ ਡਟ ਕੇ, ਔਰ ਆਪਾਂ ਥੋੜ੍ਹਾ ਜਿਹਾ ਕੋਸ਼ਿਸ਼ ਇਹ ਕਰੀਏ ਵੀ ਐਤਕੀ ਕੰਮ ਹੀ ਦਸ ਵੀਹ ਪਰਸੈਂਟ ਜ਼ਿਆਦਾ ਕਰੀਏ, ਉਹ ਵੀਹ ਪਰਸੈਂਟ ਆਪਾਂ ਇਹਨਾਂ ਲਈ ਕੰਮ ਕਰਨਾ, ਠੀਕ ਹੈ ਨਾ।
ਇਹਨਾਂ ਲਈ ਕਰ ਲਈ।
ਸੋ ਆਪਾਂ ਸਾਰੇ ਜਣੇ ਰਲ ਮਿਲ ਕੇ ਕਰੀਏ ਔਰ ਆਪਾਂ ਇੱਕ ਸਾਲ ਲਾਵਾਂਗੇ ਸਾਰੇ ਜਣੇ ਤਾਂ ਵੀਹ ਵੀਹ ਪਰਸੈਂਟ ਆਪਣੀ ਇਨਕਮ 'ਚੋਂ ਆਪਾਂ ਜ਼ਿਆਦਾ ਲਾਵਾਂਗੇ ਤਾਂ ਆਪਾਂ ਉਰੇ ਕਿੰਨੇ ਕਿੰਨੇ ਟੱਬਰਾਂ ਨੂੰ ਮੈਨੇਜ ਕਰ ਸਕਦੇ ਹਾਂ। ਸੋ ਉਹ ਚੀਜ਼ਾਂ ਹੌਲੀ ਹੌਲੀ ਕਰਕੇ ਸੈੱਟ ਹੋ ਜਾਣਗੀਆਂ।
ਜਿਹੜਾ ਅਜਨਾਲਾ ਹਲਕਾ, ਇਸ ਹਲਕੇ ਦੇ ਵਿੱਚ ਤਾਂ ਕਲਾਕਾਰ ਬਹੁਤ ਜ਼ਿਆਦਾ ਆਏ ਨੇ, ਬਹੁਤ ਜ਼ਿਆਦਾ ਸਪੋਰਟ ਇਸ ਮਿਲੀ ਹੈ ਇਸ ਹਲਕੇ ਦੇ। ਮੈਨੂੰ ਫਾਜ਼ਿਲਕਾ ਜਾਣ ਦਾ ਮੌਕਾ ਮਿਲਿਆ, ਫਿਰੋਜ਼ਪੁਰ ਪੰਜ ਦਸ ਦਿਨ ਮੈਂ ਉੱਧਰ ਲਾਏ ਨੇ, ਤਾਂ ਉਹ ਲੋਕ ਵੀ ਉਮੀਦ ਕਰਦੇ ਨੇ ਕਿ ਸਾਡੇ ਤੱਕ ਵੀ ਇਹ ਮਦਦ ਪਹੁੰਚੇ, ਕਿਉਂਕਿ ਉਹ ਸਰਹੱਦ 'ਤੇ ਰਹਿੰਦੇ ਨੇ, ਕਦੇ ਜੰਗ ਵਰਗਾ ਮਾਹੌਲ ਬਣ ਜਾਂਦਾ, ਉਦੋਂ ਅਨਾਉਂਸਮੈਂਟ ਉਹਨਾਂ ਨੂੰ ਹੋ ਜਾਂਦੀ ਹੈ ਕਿ ਤੁਸੀਂ ਪਿੰਡ ਖਾਲੀ ਕਰ ਦਿਓ। ਹੜ੍ਹਾਂ ਦੀ ਮਾਰ ਤੇਈ 'ਚ ਉਹਨਾਂ ਦੇ ਪਈ, ਹੁਣ ਫੇਰ ਪੱਚੀ 'ਚ ਪੈ ਗਈ, ਦਸ ਦਸ ਲੱਖ ਰੁਪਏ ਦਾ ਕਰਜ਼ਾ ਇੱਕ ਇੱਕ ਪਰਿਵਾਰ 'ਤੇ ਹੈ। ਉਹ ਉਸ ਪਾਸੇ ਕਦੋਂ ਜਾਣ ਦੇ?
ਨਹੀਂ, ਉਸ ਪਾਸੇ ਵੀ ਗਏ ਨੇ ਬਹੁਤ ਆਰਟਿਸਟ, ਉੱਧਰ ਵੀ ਗਏ ਨੇ, ਐ ਨਹੀਂ ਗਾ ਕਿ ਆਰਟਿਸਟ ਨਹੀਂ ਗਏ ਹੈਗੇ। ਸੋ ਵੀਡੀਓਜ਼ ਬਹੁਤ ਆਈਆਂ, ਉੱਧਰ ਵੀ ਬਹੁਤ ਲੋਕ ਗਏ ਨੇ। ਸੋ ਇਹ ਨਹੀਂ ਗਾ ਕਿ ਆਪਾਂ ਆਪਣਾ ਫਰਜ਼ ਤਾਂ ਜਿਹੜਾ ਹੈਗਾ, ਆਪਣਾ ਤਾਂ ਫਰਜ਼ ਪੂਰੇ ਪੰਜਾਬ ਲਈ ਆ। ਸੋ ਇਹ ਨਹੀਂ ਗਾ ਜਿੱਥੇ ਜਿੱਥੇ ਵੀ ਭੀੜ ਆ, ਜਿੱਥੇ ਜਿੱਥੇ ਵੀ ਪ੍ਰੋਬਲਮ ਆ, ਆਪਾਂ ਸਾਰੇ ਜਗ੍ਹਾ 'ਤੇ ਹੀ ਕਾਮਨਲੀ ਉਹ ਚੀਜ਼ਾਂ ਨੂੰ ਕਰ ਰਹੇ ਹਾਂ। ਇਹ ਨਹੀਂ ਹੈ ਕਿਉਂਕਿ ਮੈਂ ਖੁਦ ਤਾਂ ਲੁਧਿਆਣੇ ਏਰੀਆ ਦਾ ਜੀ, ਹੈ ਨਾ, ਲੁਧਿਆਣੇ ਦਾ ਵਾਂ ਮੈਂ। ਸੋ ਇਹ ਨਹੀਂ ਗਾ ਕਿ ਮੈਂ ਜੇ ਅੱਜ ਲੁਧਿਆਣੇ ਨੂੰ ਪ੍ਰੋਬਲਮ ਆਊਗੀ ਤਾਂ ਮੈਂ ਬਾਕੀ ਛੱਡ ਕੇ ਇਕੱਲੇ ਲੁਧਿਆਣੇ ਨੂੰ ਪੈ ਜਾਊਂਗਾ, ਹੈ ਨਾ। ਸੋ ਆਪਣਾ ਸਾਰਿਆਂ ਦੀ ਹੈਲਪ ਕਰਨ ਦੀ ਜਿੰਨੀ ਜਿੰਨੀ ਕੋਸ਼ਿਸ਼ ਆ, ਆਪਾਂ ਸਾਰਿਆਂ ਨੂੰ ਇਕੁਅਲੀ ਹੈਲਪ ਕਰਨੀ ਆ। ਸੋ ਉਹਦੇ ਲਈ ਆਪਾਂ ਲੱਗੇ ਹੋਏ ਹਾਂ। ਸੋ ਇਹ ਗਲੋਬਲ ਸਿੱਖਸ ਵਾਲੇ ਉੱਧਰ ਵੀ ਲੱਗੇ ਹੋਏ ਨੇ, ਇਹਨਾਂ ਦੀਆਂ ਟੀਮਾਂ ਉੱਥੇ ਵੀ ਲੱਗੀਆਂ ਹੋਈਆਂ, ਇੱਥੇ ਵੀ ਲੱਗੀਆਂ ਹੋਈਆਂ। ਸੋ ਜਿਵੇਂ ਜਿਵੇਂ ਰਿਕੁਆਇਰਮੈਂਟਸ ਹੁੰਦੀ ਆ, ਉਸ ਹਿਸਾਬ ਨਾਲ ਚੀਜ਼ ਨੂੰ ਅਪਡੇਟ ਕੀਤਾ ਜਾਂਦਾ।
ਬਿਲਕੁਲ, ਬਹੁਤ ਬਹੁਤ।
ਅੱਛਾ ਦੇਖੋ, ਉਹਦੇ ਤੇ ਉਹਨਾਂ ਨੇ ਇਹ ਵਾਕਈ ਉਹਨਾਂ ਦੀ ਗੱਲ ਸਹੀ ਹੈ ਗਿੱਪੀ ਭਾਜੀ ਕੀ ਕਿ ਜਿਹੜੇ ਸਾਡੇ ਵੱਡੇ ਕਲਾਕਾਰ ਆ ਨਹੀਂ ਸਕੇ, ਧੰਨਵਾਦ ਉਹਨਾਂ ਦਾ ਵੀ।
ਹੂੰ
ਮੈਂ ਉਸ ਦਿਨ ਵੀਡੀਓ ਵੇਖਣ ਦਿਆ ਸੀ, ਕਰਨ ਔਜਲਾ ਆਪ ਆ ਨਹੀਂ ਸਕਿਆ, ਪਰ ਮੇਰਾ ਖਿਆਲ ਹੈ ਕਿ ਉਹਨੇ ਵੀਹ ਤੋਂ ਪੱਚੀ ਘੰਟਿਆਂ ਦੇ ਵਿੱਚ ਵਿੱਚ ਨਾ ਬੋਟਾਂ ਉਹਨੇ ਉੱਥੋਂ ਮੰਗਾ ਕੇ ਭੇਜ ਦਿੱਤੀਆਂ ਸੀ ਕਿ ਮੈਂ ਆ ਨਹੀਂ ਸਕਿਆ, ਪਰ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੋਈ ਮੈਂ ਇੱਥੇ ਬੈਠਾ ਬੈਠਾ ਹੀ ਤੁਹਾਨੂੰ ਪ੍ਰੋਵਾਈਡ ਕਰਾਂਗਾ।
ਹੂੰ ਹੂੰ
ਉਸੇ ਟਾਈਮ ਅਗਲੇ ਨੇ ਪਹੁੰਚਾ ਦਿੱਤੀਆਂ ਸੀ, ਬੋਟਾਂ ਪਹੁੰਚਾਈ ਸੀ।
ਜ਼ਹਿਰੀ ਗੱਲ ਹੈ।
ਕਹਿੰਦਾ ਸਾਨੂੰ ਉਹਨੇ ਪੁੱਛਿਆ ਗਿਆ ਸੀ ਨਾ, ਕਰਨ ਔਜਲੇ ਨੇ ਪੁੱਛਿਆ ਸੀ ਕਿ ਯਾਰ ਮੈਨੂੰ ਮੈਂ ਜੇ ਆ ਨਹੀਂ ਸਕਦਾ, ਮੇਰੇ ਜ਼ਿੰਮੇ ਸੇਵਾ ਲਾਓ, ਮੇਰੇ ਜ਼ਿੰਮੇ ਸੇਵਾ ਕੀ ਹੈ?
ਹੂੰ
ਕਹਿੰਦੇ ਸਾਨੂੰ ਸਿਰਫ ਨਾ ਇੰਨਾ ਕੁ ਮਸਲਾ ਆ ਰਿਹਾ ਕਿਉਂਕਿ ਪਾਣੀ ਹੁੰਦਾ, ਪਾਣੀ ਦੇ ਵਿੱਚ ਚੱਲ ਕੇ ਕਿਸੇ ਜਗ੍ਹਾ ਤੇ ਚੀਜ਼ਾਂ ਪਹੁੰਚਾਉਣਾ ਨਾ ਬੜਾ ਔਖਾ ਜਿਹਾ ਹੋ ਜਾਂਦਾ।
ਔਖਾ ਹੁੰਦਾ।
ਕਹਿੰਦਾ ਤੁਸੀਂ ਟੈਨਸ਼ਨ ਹੀ ਨਾ ਲਓ। ਮੈਂ ਕਹਿੰਦਾ ਮੈਂ ਵੀਹ ਤੋਂ ਬਾਈ ਘੰਟਿਆਂ ਦੇ ਵਿੱਚ, ਪੱਚੀ ਘੰਟਿਆਂ ਦੇ ਵਿੱਚ ਘੰਟਿਆਂ ਦੇ ਵਿੱਚ ਬੋਟਾਂ ਆ ਗਈਆਂ ਸੀ, ਹਰ ਪਾਸੇ ਬੋਟਾਂ ਚੱਲਣ ਲੱਗ ਪਈਆਂ ਸੀ। ਕਰਨ ਔਜਲੇ ਨੇ ਬੋਟਾਂ ਭੇਜ ਦਿੱਤੀਆਂ ਸੀ। ਤੇ ਕਿੰਨੀਆਂ ਹਜੇ Gippy Grewal ਦੱਸਣ ਦੇ ਆ, ਇੱਕ ਸੌ ਫਰਿੱਜ ਹਜੇ ਆ ਗਈ ਹੋਈ ਹੈ ਤੇ ਹਜੇ ਕਹਿੰਦਾ ਇਸ ਤੋਂ ਜ਼ਿਆਦਾ ਪਿੱਛੇ ਖੜੀਆਂ ਨੇ ਕਿ
ਹਾਂ,
ਉਹ ਕਹਿੰਦੇ ਉਹ ਜਿ- ਜਿੰਨੀ
ਜਿਹੜੀਆਂ ਹਜੇ ਉਹਦੇ ਨੇ ਦੇਣੀਆਂ
ਮਤਲਬ ਜਿਹਨੂੰ
ਰਿਕੁਆਇਰਮੈਂਟ ਹੋਏਗੀ, ਉਸ
ਨੇ,
ਜਿਹਨੂੰ ਜਿਹੜੀ ਜਿਹੜੀ ਚੀਜ਼ ਦੀ ਜ਼ਰੂਰਤ
ਹਿਸਾਬ ਨਾਲ ਚੀਜ਼ ਆਂਦੀ ਜਾਏਗੀ ਨਾ।
ਦੇਣਾ ਦੇਣਗੀਆਂ।
ਹੈ।
ਅੱਛਾ, ਇੱਕ ਚੀਜ਼ ਅਹ, ਮੈਨੂੰ ਬੜੀ ਅਥੈਂਟਿਕ ਲੱਗੀ Gippy Grewal ਦੀ। ਉਹ ਕਹਿੰਦਾ ਪਿਆ ਕਿ ਇਹ ਕਈ ਬਿਜ਼ਨਸਮੈਨ ਐਸੇ ਨੇ ਜਿਹੜੇ ਨਹੀਂ ਪਹੁੰਚ ਸਕੇ, ਉਹ ਪੈਸਾ ਦਿੰਦੇ ਪਏ ਨੇ ਸਾਨੂੰ, ਸਭ ਕੁਝ ਕਰਦੇ ਪਏ ਨੇ, ਠੀਕ ਹੈ।
ਹੂੰ ਡੋਨੇਟ ਕਰਦੇ ਪਏ ਨੇ, ਬੜਾ ਕਰਦੇ ਪਏ ਨੇ,
ਲੇਕਿਨ ਮੈਂ ਹਰ ਬੰਦੇ ਲਈ ਇਹ ਗੱਲ ਕਹਿੰਦਾ ਕਿ ਹਰ ਬੰਦਾ ਆਪਣੇ ਕੰਮ ਨੂੰ ਵੀਹ ਪਰਸੈਂਟ ਜ਼ਿਆਦਾ ਕਰਨ ਲੱਗ ਜਾਏ, ਠੀਕ ਹੈ,
ਹਾਂ, ਇੱਕ
ਕਰਦਾ ਪਿਆ।
ਕਿ ਇੱਕ ਸਾਲ
ਸਾਲ ਤੀਕਰ।
ਹੂੰ ਕਰ ਬਿਲਕੁਲ
ਤੀਕਰ ਆਪਣੇ ਕੰਮ ਦੇ ਵਿੱਚ ਓਵਰ ਟਾਈਮ ਐਡ ਕਰ ਲਵੇ ਦੋ ਘੰਟਿਆਂ ਦਾ।
ਹਾਂ।
ਅਗਰ ਉਹ ਦਸ ਘੰਟੇ ਕਰਦਾ ਪਿਆ ਤਾਂ ਉਹਨੂੰ ਬਾਰਾਂ ਘੰਟੇ ਕਰ ਲਵੇ,
ਕਰ ਲਵੇ
ਹੂੰ
ਤੇ ਜਿਹੜਾ ਦੋ ਘੰਟੇ ਉਹ ਕਰਦਾ ਪਿਆ, ਉਹ ਸਾਰਾ ਇੱਕ ਸਾਈਡ ਤੇ ਇਹਨਾਂ ਦੀ ਆਪਣਾ ਹੈਲਪ ਲਈ ਰੱਖ ਲਵੇ।
ਇੱਕ, ਕਿਉਂਕਿ ਹਜੇ ਥੋੜਾ ਜਿਹਾ ਕੰਮ, ਵਾਕਈ ਸਹੀ ਗੱਲ ਹੈ ਕਿ ਥੋੜਾ ਕੰਮ ਪਿੱਛੇ ਤੇ ਚਲਾ ਗਿਆ, ਕਿਉਂਕਿ ਇੱਕ ਬਰਾਬਰ ਜਦੋਂ ਹੁੰਦੀ ਹੈ
ਵੇਖੋ ਜੀ, ਹਲੇ ਜਦੋਂ ਜ਼ਮੀਨ, ਉਹਨਾਂ ਦੀ ਗੱਲ ਠੀਕ ਹੈ, ਜਦੋਂ ਜ਼ਮੀਨ ਵੇਖਣਗੇ ਉਹ ਪਤਾ ਨਹੀਂ ਚੱਲੇਗਾ ਕਿਹਦੀ ਕਿੰਨੀ ਹੈ, ਉਹ ਫਿਰ ਸਾਰੀ ਉੱਥੇ
ਕਿੰਨੀ ਕਿੰਨੀਆਂ ਕਈ ਹਜੇ ਕਈ ਪਾਸੇ ਦੱਸਣ
ਉਹਦੇ ਬੜੀ
ਰਿਕੁਆਇਰਮੈਂਟ ਸਾਰੀ ਜਿਹੜੀ।
ਦੇ ਸੀ, ਕਈ ਜਿੱਥੋਂ ਦਰਿਆਵਾ ਪਾਣੀ ਨੇ, ਕਿਉਂਕਿ ਪਾਣੀ ਨੇ ਰਸਤਾ ਆਪਣਾ ਆਪ ਬਣਾਉਣਾ,
ਹਜ਼
ਹਾਂ,
ਉਹਨੇ ਜਿੱਥੋਂ ਜਿੱਥੋਂ ਲੰਘਣਾ ਸਮਝੋ ਉਹਨੇ ਰਾਹ ਬਣਾ ਜਾਣਾ।
ਜ਼ਾਹਿਰੀ ਗੱਲ ਹੈ।
ਹਜੇ ਵਿੱਚੋਂ ਕਈ ਜਗ੍ਹਾ ਤੇ ਕੱਟ ਆਈ ਜਾਣੇ ਨੇ, ਕਈ ਜਗ੍ਹਾ ਤੇ ਜ਼ਮੀਨ ਉੱਧਰ ਹੋ ਜਾਣੀ ਹੈ, ਕਈ ਘਰਾਂ ਦੇ ਵਿੱਚੋਂ ਦੀ ਕੱਟ ਨਿਕਲੇ ਨੇ।
ਹਜੇ ਮੇਨ ਮਸਲਾ ਇਹ ਵੀ ਬੜਾ ਆਣਾ ਹੈ ਵੀ ਐਸਾ ਨਹੀਂ ਭਾਈ, ਪਹਿਲੇ ਤਾਂ ਲੋਕਾਂ ਕੋਲ ਨਿਸ਼ਾਨਦੇਹੀਆਂ ਸੀ
ਹਾਂ,
ਹੂੰ
ਕਿ ਮੇਰਾ ਰਕਬਾ ਇੱਥੋਂ ਸ਼ੁਰੂ ਹੁੰਦਾ, ਇੱਥੇ ਤੱਕ ਆ ਕੇ ਖਤਮ ਹੋ ਗਿਆ, ਕਿ ਇਹ ਮੇਰੇ ਰਕਬੇ ਦੀ ਹਦੂਦ ਏ।
ਖਤਮ ਹੋ ਗਿਆ,
ਹਾਂ
ਜਦੋਂ ਉਹ ਹਦੂਦਾਂ ਹੀ ਮਿਕਸ ਹੋ ਗਈਆਂ ਨੇ ਸਾਰੀਆਂ,
ਹਦੂਦ ਹੋ ਗਈ
ਹਾਂ,
ਯਾਰ।
ਦੁਬਾਰਾ ਤੋਂ ਪਟਵਾਰੀਆਂ ਨੂੰ ਬੁਲਾਣਾ, ਉਹਨਾਂ ਨੇ ਹਦੂਦਾਂ ਦੇਣੀਆਂ,
ਦੇਣੀਆਂ
ਜ਼ਾਹਿਰੀ ਗੱਲ ਹੈ।
ਤੇ ਬੜੀ ਲੌਂਗ ਪੀਰੀਅਡ ਇੱਕ।
ਰੇਤਾ ਲਾਣੀ। ਹਜੇ ਤੁਸੀਂ ਇੱਥੋਂ ਵੇਖੋਗੇ ਬਾਰਡਰ ਦੀਆਂ ਤਾਰਾਂ ਤੀਕਰ ਟੁੱਟ ਗਈਆਂ ਸੀ।
ਫਿਰ ਜਿਹੜੇ ਦਰਖਤ ਸਨ ਉਹ ਵੀ ਨਿਕਲ ਗਏ ਵਿੱਚੋਂ। ਹਾਂ,
ਇੱਧਰਲੇ ਪਾਸੇ ਪਾਕਿਸਤਾਨੀ ਆਵਾਮ ਖੜੀ ਹੋ ਕੇ ਚੀ- ਚੀਜ਼ਾਂ ਦੇ ਲਈ ਹੈ, ਇੱਧਰ ਵਿੱਚੋਂ ਤਾਰਾਂ ਤੂਰਾਂ ਮਿ- ਸਾਰਾ ਕੁਝ ਖਤਮ ਹੋ ਗਿਆ ਸੀ ਕਿ ਇੱਧਰ ਪੰਜਾਬੀ ਖੜੇ ਨੇ, ਉੱਧਰ ਸਿੱਖ ਭਰਾ ਖੜੇ ਨੇ, ਜਿਹੜਾ ਚੀਜ਼ਾਂ ਦੇਣ ਲੱਗੇ ਹੋਏ ਨੇ।
ਦੇਖੋ ਜੀ, ਹਾੜ ਦੀ ਤੁਸੀਂ ਇਹ ਦੇਖੋ ਕਿ ਆਪਣੇ ਇੱਥੇ ਨਨਕਾਣਾ ਸਾਹਿਬ, ਠੀਕ ਹੈ, ਇਹ ਕਿੰਨੇ ਕਿੰਨੇ ਫੁੱਟ ਪਾਣੀ ਚੜਿਆ?
ਹੂੰ
ਅੱਠ ਅੱਠ ਕੇ ਨੌ ਨੌ ਫੁੱਟ ਪਾਣੀ ਚੜਿਆ,
ਅੱਠ ਅੱਠ ਫੁੱਟ, ਨੌ ਨੌ ਫੁੱਟ ਪਾਣੀ ਆ ਗਿਆ ਸੀ।
ਬਿਲਕੁਲ ਚੜਿਆ।
ਠੀਕ ਹੈ, ਨੌ ਨੌ ਫੁੱਟ ਪਾਣੀ ਚੜਿਆ, ਤੇ ਲੇਕਿਨ ਇਹਨਾਂ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਉਹਨੂੰ ਕਲੀਨ ਕਰ ਦਿੱਤਾ ਬਿਲਕੁਲ।
ਉਹ ਭਾਈ ਜੀ ਇਸ ਗੱਲੋਂ ਸਾਡੇ ਜਿੰਨੇ ਵੀ ਵੀਰੇ ਹੈਗੇ ਨੇ, ਉਹਨਾਂ ਨੇ ਕਿਹਾ ਸਾਡਾ ਭਾਵੇਂ ਜੋ ਮਰਜ਼ੀ ਹੈ, ਕਹਿੰਦਾ ਸਾਨੂੰ ਮਰੀਅਮ ਨਵਾਜ਼ ਦਾ ਇਸ ਗੱਲੋਂ ਇਹ ਫੈਸਲਾ ਬੜਾ ਚੰਗਾ ਲੱਗਾ ਸੀ। ਅਸੀਂ ਸੁਣਦੇ ਪਏ ਸੀ, ਕਹਿੰਦੇ ਸੀ ਕਿ ਇਹ ਕਹਿੰਦੀ ਸਾਡੇ ਸਿੱਖ ਭਰਾ ਨੇ, ਉਹਨਾਂ ਦੀ ਮੁਕੱਦਸ ਜਗ੍ਹਾ ਹੈ, ਉਹਨਾਂ ਦੀ ਇਬਾਦਤ ਵਗੈਰਾ ਕਰਨੀ ਹੁੰਦੀ ਹੈ ਤੇ ਪਾਣੀ ਚੜ ਗਿਆ।
ਹਾਂ,
ਕਹਿੰਦੀ ਮੈਨੂੰ ਸਭ ਤੋਂ ਪਹਿਲੇ ਸਾਰੇ ਕੰਮ ਛੱਡ ਕੇ ਨਾ
ਇਸ ਜਗ੍ਹਾ ਦੀ
ਇਸ
ਇਸ ਇਹਦੀ
ਸਫਾਈ ਚਾਹੀਦੀ ਹੈ।
ਜਗ੍ਹਾ ਨੂੰ ਕਲੀਨ ਕਰਨਾ ਚਾਹੀਦਾ, ਤੇ ਉਹਨਾਂ ਨੇ ਕੀਤਾ ਵੀ।
ਸਫਾਈ ਚਾਹੀਦੀ ਹੈ। ਤੇ ਮੇਰਾ ਖਿਆਲ ਹੈ ਚੌਵੀ ਘੰਟੇ ਵੀ ਨਹੀਂ ਸੀ ਪੂਰੇ ਲੰਘੇ ਤੇ ਉਹਨਾਂ ਨੇ ਗੁਰਦੁਆਰੇ ਦੇ ਵਿੱਚ ਸਾਰਾ ਪਾਣੀ ਕ- ਕਹਿੰਦਾ ਸੀ ਫੈਨ ਹੋ ਗਿਆ।
ਹਾਂ, ਤੇ ਉਹਨਾਂ ਨੇ ਕਰ ਦਿੱਤਾ, ਕਿਉਂਕਿ ਪੂਰੇ ਆਪਣਾ ਇੱਧਰ ਲਹਿੰਦੇ ਪੰਜਾਬ ਦੇ ਵਿੱਚ ਸਭ ਤੋਂ ਪਹਿਲੇ ਜਿਹੜਾ ਇਹ ਗੁਰਦੁਆਰੇ ਦੀ ਵੀਡੀਓ ਸਾਹਮਣੇ ਆਈ ਪਾਣੀ ਦੀ ਵੀ, ਤੇ ਜਦੋਂ ਕਲੀਨ ਅਪ ਹੋਇਆ ਉਦੋਂ ਵੀ ਆਪਣਾ ਆਉਂਦੀ।
ਪਰ ਗੁ- ਕਰਤਾਰਪੁਰ ਤੇ ਆਇਆ ਸੀ, ਹਾਂ, ਉਦੋਂ ਵੀ ਆ ਗਈ ਸੀ। ਉਹਨਾਂ ਨੇ ਕਿਹਾ ਸੀ ਤੇ ਉਸੇ ਟਾਈਮ ਅਗਲੇ ਨੇ ਪਾਣੀ ਕੱਢ ਕੇ ਨਾ ਸਾਰਾ ਬਾਹਰ ਮਾਰਿਆ ਸੀ।
ਅੱਛਾ, ਇਹ ਇਹ ਆਪਾਂ ਹਮੇਸ਼ਾ ਉਹੀ ਗੱਲ ਨੂੰ ਬਾਰ-ਬਾਰ ਹੀ ਕਰਦੇ ਰਵਾਂਗੇ ਕਿ ਬਹੁਤ ਅਮਦਾਦ ਸਟਾਰਾਂ ਵੱਲੋਂ ਵੀ, ਬਿਜ਼ਨਸਮੈਨ ਵੱਲੋਂ ਵੀ, ਪੰਜਾਬ ਦੇ ਵਿੱਚੋਂ ਵੀ, ਤੇ ਚ- ਜਿਹੜੇ ਪੰਜਾਬੀ ਭਰਾ ਬਾਹਰ ਬੈਠੇ ਨੇ ਉਹਨਾਂ ਵੱਲੋਂ ਵੀ, ਹਰ ਬੰਦਾ ਆਪਣਾ ਜਿਹੜਾ ਰੋਲ ਹੈ ਪੂਰਾ ਅਦਾ ਕਰਦਾ ਪਿਆ।
ਹੂੰ ਹੋਈ ਹੈ, ਬਾਹਰ ਬੈਠੇ ਨੇ, ਉਹਨਾਂ ਨੂੰ ਪੂਰਾ ਅਦਾ ਕਰ ਰਿਹਾ।
ਬਿਲਕੁਲ।
ਇਹਦੇ ਵਿੱਚ ਮੇਨ ਗੱਲ ਇਹ ਹੈਗੀ ਹੈ ਕਿ ਯਾਰ ਉਹ ਤੇ ਹੋ ਗਿਆ ਜੀ, ਹਜੇ ਤੇ ਜਿਹੜਾ ਸੈਲਾਬ ਆਇਆ ਸੀ ਖਾਣ ਪੀਣ ਦਿੱਤਾ ਗਿਆ, ਹਜੇ ਮੇਨ ਸਹੀ ਜਿਹੜੀ ਜ਼ਰੂਰਤ ਪੈਣੀ ਹੈ ਨਾ ਉਹ ਬਾਅਦ ਚ ਪੈਣੀ ਹੈ, ਹਜੇ
ਬਾਅਦ ਚ ਪੈਣੀ।
ਜ਼ਾਹਰੀ ਗੱਲ ਹੈ
ਸਹੀ ਪੈਣੀ ਹਜੇ ਤੇ ਸਭ ਤੋਂ ਵੱਡੀ ਅਸੀਂ ਗੱਲ ਕਰ ਰਹੇ ਹਾਂ ਨਾ।
ਉਹ Gippy ਗਰੇਵਾਲ ਨੇ ਗੱਲ ਕੀਤੀ ਹੈ ਨਾ ਕਿ ਹਰੇਕ ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਉਹ ਫਿਰ ਉਹਨਾਂ ਦੀ ਜ਼ਰੂਰਤ ਦੇ ਹਿਸਾਬ ਨਾਲ ਉਹਨਾਂ ਨੂੰ ਦੇਣਗੇ ਨਾ।
ਹਾਂ, ਕਿਸੇ ਨੂੰ ਕੋਈ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਨੂੰ ਹਰ ਚੀਜ਼ ਨੂੰ ਦੇ ਜਾਏ, ਕਿਉਂਕਿ ਹਰ ਘਰੋਂ ਸਮਝੋ ਕੱਪੜੇ ਤਿੱਕਰ, ਫਰਨੀਚਰ ਤਿੱਕਰ, ਸਭ ਕੁਝ ਤਾਂ ਖਤਮ ਹੋ ਗਿਆ।
ਹਰ ਚੀਜ਼। ਯਾਰ ਦੇਖੋ, ਇੱਕ ਬੰਦੇ ਇੱਕ ਬੰਦੇ ਦਾ ਇਹ ਘਰ ਦਾ ਸਾਰਾ ਸਮਾਨ ਚਲਾ ਗਿਆ, ਉਹਦੇ ਘਰ ਦੀਆਂ ਨੀਹਾਂ ਵੀ ਬਹਿ ਗਈਆਂ।
ਹਾਂ
ਡੈਫੀਨੇਟਲੀ ਇਹ ਹਰ ਬੰਦੇ ਦੀ ਐਫਰਟ ਹੋਣੀ, ਇਹਨੂੰ ਘਰ ਵੀ ਬਣਾ ਕੇ ਦੇਣਾ, ਇਹਦੇ ਰੋਜ਼ਮਰਰਾ ਦੀ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਨੇ ਉਹ ਵੀ ਉਹਨੂੰ ਪੂਰੀਆਂ ਕਰਕੇ ਦੇਣੀਆਂ।
ਬਿਲਕੁਲ, ਉਹ ਪੂਰੀ ਕਰਕੇ ਦੇਣੀ ਹੈ,
ਈਵਨ ਕਿ ਗੇ- ਗਿੱਪੀ ਭਾਈ ਕਹਿੰਦੇ ਪਏ ਨੇ ਕਿ ਹਜੇ ਸਾਨੂੰ ਮਾਲ ਡੰਗਰ ਦੀ ਵੀ ਲੋੜ ਹੈ,
ਲੋੜ ਹੈ।
ਹਾਂ
ਹਾਂ, ਲੰਘ ਕੇ ਰੁੜ ਗਿਆ, ਬਹੁਤ ਰੁੜ ਕੇ, ਬਹੁਤ ਰੁੜ ਕੇ ਮਰ ਗਿਆ, ਕਈ ਰੁੜ ਕੇ ਇੱਥੇ ਪਾਕਿਸਤਾਨ ਤੱਕ ਆ ਗਿਆ ਸੀ, ਇੱਥੇ ਵੀ ਬੜੀਆਂ ਆਈਆਂ ਸੀ।
ਕਿਉਂਕਿ ਜਿੰਨੇ ਲੋਕਾਂ ਦਾ ਮਾਲ ਡੰਗਰ ਰੁੜ ਗਿਆ, ਰੁੜ ਕੇ ਪਾਣੀ ਦੇ ਵਿੱਚ ਬ- ਮਰ ਗਿਆ, ਉਹਨਾਂ ਨੂੰ ਦੇਣਾ ਵੀ ਤੇ ਹੈਗਾ ਨਾ। ਲਹਿੰਦੇ ਪੰਜਾਬ ਦੇ ਵਿੱਚ ਵੀ ਆਇਆ, ਲਹਿੰਦੇ ਪੰਜਾਬ ਵਿੱਚ ਵੀ ਆਇਆ।
ਤੇ ਉੱਥੇ ਇਸ ਚੀਜ਼ ਦਾ ਵੀ ਸਵਾਲ ਕੀਤਾ ਗਿਆ, ਕਹਿੰਦਾ ਯਾਰ ਤੁਹਾਡੀਆਂ ਕਈ ਮੱਝਾਂ ਤੇ ਪਾਕਿਸਤਾਨ ਚਲੇ ਗਈਆਂ ਨੇ। ਤੇ ਉਦੋਂ ਵੀ ਸਾਡੇ ਪੰਜਾਬੀ ਭਰਾ ਦਾ ਜਵਾਬ ਸੁਣ ਕੇ ਯਾਰ ਜਿਵੇਂ ਦਿਲ ਵੀ ਖੁਸ਼ ਹੁੰਦਾ, ਬੜਾ ਜਵਾਬ ਦਿੱਤਾ ਸੀ।
ਕਮਾਲ ਦਾ ਜਵਾਬ ਦਿੱਤਾ ਸੀ ਮੈਨੂੰ।
ਕਹਿੰਦਾ ਕੋਈ ਵੀ- ਕੋਈ ਗੱਲ ਨਹੀਂ, ਸੰਤਾਲੀ ਵੇਲੇ ਤੇ ਕਿਸੇ ਵੀਰ ਦੀਆਂ ਇੱਧਰ ਰਹਿ ਗਈਆਂ ਹੋਣਗੀਆਂ, ਤੇ ਉਹ ਕਹਿੰਦਾ ਇਸ
ਹਾਂ।
ਇਹ ਰੁੜ ਗਿਆ ਐਸਾ ਉਧਰ ਚਲੇ ਗਈਆਂ।
ਬਹਾਨੇ ਚਲੇ ਗਈਆਂ, ਕਹਿੰਦਾ ਉੱਧਰ ਚਲੇ ਗਈਆਂ।
ਅੱਛਾ, ਉਹ ਉਹ ਵੀ ਵੀਡੀਓ ਬੜੀ ਫੇਮਸ ਹੋਈ ਸੀ।
ਉਹ ਵੀ ਬੜੀ ਵਾਇਰਲ ਹੋਈ ਸੀ।
ਉਹਨੇ ਕਿਹਾ ਕੋਈ ਗੱਲ ਨਹੀਂ, ਇਹ ਸੰਤਾਲੀ ਦੀ ਵੰਡ 'ਚ ਇੱਧਰ ਰਹਿ ਗਈਆਂ ਹੋਣੀਆਂ ਤੇ ਹੁਣ ਉਧਰ ਚਲੇ ਗਈਆਂ, ਕੋਈ ਗੱਲ ਨਹੀਂ, ਖੈਰ ਹੈ।
ਹਾਂ ਹਾਂ, ਹੁਣ ਉੱਧਰ ਚਲੇ ਗਈਆਂ ਨੇ।
ਲੋ ਜੀ, ਐਸੀ ਵੀਡੀਓ, ਐਸੀ ਸਾਡੇ ਵਿਚਾਰ ਇਸ ਵੀਡੀਓ ਦੇ ਬਾਰੇ।
ਹਾਂ।
ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ 'ਚ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ। ਰੱਬ ਰਾਖਾ।